ਭਾਰਤ ਵੱਲੋਂ ਇੱਕ ਵਾਰ ਫਿਰ ਤੋਂ ਵੱਡਾ ਫੈਸਲਾ ਲੈਂਦਿਆਂ ਆਪਣੇ ਹਵਾਈ ਖੇਤਰ ਨੂੰ ਪਾਕਿਸਤਾਨੀ ਏਅਰਲਾਈਨਸ ਦੇ ਲਈ ਬੰਦ ਕਰ ਦਿੱਤਾ ਗਿਆ। ਇੱਕ ਮਹੀਨੇ ਦੇ ਲਈ ਏਅਰਲਾਈਨਸ ਦੇ ਲਈ ਬੰਦ ਕੀਤਾ ਗਿਆ ਫੈਸਲੇ ਨੂੰ ਵਧਾਇਆ ਗਿਆ। ਤੁਹਾਨੂੰ ਦੱਸ ਦਈਏ, ਭਾਰਤੀ ਖੇਤਰ ਦੇ ਵਿੱਚ ਜਦੋਂ ਪਾਕਿਸਤਾਨ ਆਧਾਰਿਤ ਅੱਤਵਾਦੀ ਜਥੇਬੰਦੀਆਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ ਬਾਈ ਅਪ੍ਰੈਲ ਨੂੰ ਪਹਿਲਗਾਮ ਤੋਂ ਬਾਅਦ, ਉਦੋਂ ਤੋਂ ਹੀ ਭਾਰਤ ਨੇ ਪਾਕਿਸਤਾਨ ਆਧਾਰਿਤ ਹਵਾਈ ਜਹਾਜ਼ਾਂ ਦੇ ਲਈ ਭਾਰਤੀ ਹਵਾਈ ਖੇਤਰ ਬੰਦ ਕਰ ਦਿੱਤਾ ਸੀ। ਤੁਹਾਨੂੰ ਦੱਸ ਦਈਏ, ਪਹਿਲਗਾਮ ਦੇ ਵਿੱਚ ਜੋ ਅੱਤਵਾਦੀ ਹਮਲਾ ਹੋਇਆ ਸੀ ਉਸ ਦੇ ਵਿੱਚ ਛੱਬੀ ਭਾਰਤੀ ਨਾਗਰਿਕ ਮਾਰੇ ਗਏ ਸਨ ਅਤੇ ਭਾਰਤ ਨੇ ਉਸੇ ਵੇਲੇ ਹੀ ਆਪਣੇ ਹਵਾਈ ਖੇਤਰ ਇਸਤੇਮਾਲ ਕਰਨ ਦੇ ਉੱਤੇ ਪਾਕਿਸਤਾਨੀ ਜਹਾਜ਼ਾਂ ਦੇ ਉੱਤੇ ਪਾਬੰਦੀ ਲਗਾ ਦਿੱਤੀ ਸੀ। ਇਹ ਪਾਬੰਦੀ ਹੈ ਜੋ ਭਾਰਤ ਵੱਲੋਂ ਲਗਾਈ ਗਈ ਸੀ, ਇਹ ਚੌਵੀ ਮਈ ਨੂੰ ਖਤਮ ਹੋਣੀ ਸੀ। ਇਸ ਤੋਂ ਬਾਅਦ ਭਾਰਤ ਨੇ ਇਸ ਦੇ ਵਿੱਚ ਇੱਕ ਮਹੀਨੇ ਦਾ ਵਾਧਾ ਕੀਤਾ ਸੀ ਇਸ ਪਾਬੰਦੀ ਦੇ ਵਿੱਚ। ਸੋ ਚੌਵੀ ਜੂਨ ਤੱਕ ਇਹ ਪਾਬੰਦੀ ਚੱਲਣੀ ਸੀ। ਉਸ ਤੋਂ ਬਾਅਦ ਹੁਣ ਫਿਰ ਤੋਂ ਦੁਬਾਰਾ ਫੈਸਲਾ ਆਇਆ ਭਾਰਤ ਸਰਕਾਰ ਦਾ। ਸੋ ਚੌਵੀ ਜੁਲਾਈ ਤੱਕ ਇਹ ਪਾਬੰਦੀ ਜੋ ਲਗਾਈ ਗਈ ਹੈ ਪਾਕਿਸਤਾਨੀ ਜਹਾਜ਼ਾਂ ਦੇ ਉੱਤੇ, ਇਹ ਵਧਾ ਦਿੱਤੀ ਗਈ ਹੈ, ਯਾਨੀ ਕਿ ਚੌਵੀ ਜੁਲਾਈ ਤੱਕ ਹੁਣ ਇਹ ਪਾਬੰਦੀ ਹੈ ਜਿਹੜੀ ਉਹ ਲਾਗੂ ਰਹੇਗੀ। ਪਾਕਿਸਤਾਨ ਦੇ ਵਿੱਚ ਰਜਿਸਟਰਡ ਕਿਸੇ ਵੀ ਜਹਾਜ਼, ਪਾਕਿਸਤਾਨ ਦੀ ਕੋਈ ਵੀ ਏਅਰਲਾਈਨਸ ਜਾਂ ਪਾਕਿਸਤਾਨ ਦੇ ਆਪਰੇਟਰ ਵੱਲੋਂ ਚਲਾਇਆ ਜਾਣ ਵਾਲਾ ਕੋਈ ਵੀ ਹਵਾਈ ਜਹਾਜ਼ ਭਾਰਤੀ ਹਵਾਈ ਖੇਤਰ ਦੇ ਵਿੱਚ ਦਾਖਲ ਨਹੀਂ ਹੋ ਸਕੇਗਾ। ਸੋ ਭਾਰਤ ਵੱਲੋਂ ਪਾਕਿਸਤਾਨੀ ਹਵਾਈ ਜਹਾਜ਼ਾਂ ਦੇ ਲਈ ਲਗਾਈ ਗਈ ਪਾਬੰਦੀ ਦੇ ਵਿੱਚ ਇੱਕ ਮਹੀਨੇ ਦਾ ਵਾਧਾ ਕਰ ਦਿੱਤਾ ਗਿਆ। ਚੌਵੀ ਜੂਨ ਤੱਕ ਕੀਤਾ ਗਿਆ ਵਾਧਾ ਹੁਣ ਚੌਵੀ ਜੁਲਾਈ ਤੱਕ ਲਾਗੂ ਰਹੇਗਾ, ਕਿਉਂਕਿ ਇੱਕ ਮਹੀਨੇ ਦਾ ਵਾਧਾ ਹੋਰ ਕਰ ਦਿੱਤਾ ਗਿਆ ਭਾਰਤ ਸਰਕਾਰ ਵੱਲੋਂ।